ਰਾਜਿਆ, ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ, ਭਰਾ ਬਾਹਾਂ ਹੁੰਦੇ ਆ, ਭਰਾਵਾਂ ਨੇ ਹੱਥੀਂ ਵੇਚਤਾ। ਜਾਂ ਕੋ ਮੁਸ਼ਕ ਲੱਤ ਬਣੇ ਢੋਈ ਕੋ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ
ਵਾਓ।
ਜੇ ਉਹਨੂੰ ਵਾਹਿਗੁਰੂ ਯਾਦ ਆ ਜੇ। ਕਹਿੰਦਾ ਉਹ ਢੇਰੀ ਢਾਹ ਕੇ ਕਹਿੰਦੇ ਦੂਜੀ ਢੇਰੀ ਮੈਂ ਰਾਜਿਆ ਤੇਰੀ ਬਣਾਈ, ਵੀ ਰਾਜਾ ਪਰਜਾ ਦਾ ਰਾਖਾ ਹੁੰਦਾ ਹੈ, ਪਰ ਤੂੰ ਮੈਨੂੰ ਮਾਰਨ ਤੇ ਹੋਇਆ ਖੜਾ ਹੈ, ਤੈਂ ਆਪਦੇ ਪੁੱਤਰ ਦੇ ਬਦਲੇ ਮੇਰੀ ਜਾਨ ਨੂੰ ਲੈਣ ਨੂੰ ਤਿਆਰ ਹੈ, ਮੈਂ ਤੇਰੀ ਢੇਰੀ ਵੀ ਠੁੱਡਾ ਮਾਰ ਕੇ ਢਾਤੀ। ਤੀਸਰੀ ਢੇਰੀ ਮੈਂ ਦੇਵਤਿਆਂ ਦੀ ਰੱਖੀ। ਲੋਕ ਦੇਵੀ ਦੇਵਤਿਆਂ ਤੋਂ ਮੰਨਤਾ ਮੰਗਤਾ ਮੰਗਦੇ ਐ ਵੀ ਇਹ ਮੇਰੀ ਰੱਖਿਆ ਕਰਨਗੇ। ਕਹਿੰਦੇ ਮੈਂ ਕਿਹਾ ਇਹ ਦੇਵੀ ਨੇ ਕੀ ਰੱਖਿਆ ਕਰਨੀ ਹੈ ਜਿਹੜੀ ਮੇਰੀ ਖੂਨ ਦੀ ਪਿਆਸੀ ਹੋਈ ਬੈਠੀ ਹੈ। ਉਹਨਾਂ ਸ਼ਕਤੀਆਂ ਦਾ ਵੀ ਮੈਂ ਆਸਰਾ ਨਹੀਂ ਰੱਖਿਆ, ਮੈਂ ਠੁੱਡਾ ਮਾਰ ਕੇ ਉਹ ਵੀ ਢਾਹ ਦਿੱਤੀ। ਤੇ ਜਿਹੜੀ ਚੌਥੀ ਢੇਰੀ ਰੱਖੀ ਹੈ ਨਾ, ਉਹ ਮੈਂ ਜਿਹਦਾ ਨਾਮ ਜਪਦਾ ਸੀ, ਜਿਹਦਾ ਸਿਮਰਨ ਕਰਦਾ ਸੀ, ਉਹਦੀ ਢੇਰੀ ਰੱਖੀ ਆ ਮੈਂ।
ਬੋਲੇ ਸੋ ਨਿਹਾਲ।
ਕਹਿੰਦਾ ਉੱਥੇ ਖੜ ਕੇ ਉਸੇ ਨੂੰ ਅਰਦਾਸ ਕਰਕੇ ਆਇਆ। ਸਾਡੇ ਅੰਦਰ ਵੀ ਭਰੋਸਾ ਕਿਤੇ ਆ ਜਾਵੇ, ਗੱਲ ਪ੍ਰਤੀਤ ਦੀ, ਪ੍ਰਤੀਤ ਭਰੋਸੇ ਨੂੰ ਕਹਿੰਦੇ ਆ। ਹੁਣ ਕਹਿੰਦੇ ਉਹ ਪਰਮਾਤਮਾ ਜਿਹਦੀ ਮੈਂ ਬੰਦਗੀ ਕਰਦਾ ਸੀ ਨਾ, ਉਹਨੂੰ ਹੀ ਕਹਿ ਕੇ ਆਇਆ, ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ,
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ,
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ,
ਹੋਰ ਸਭੇ ਢਾਈਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ,
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ।
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ।
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ।
ਹੋਰ ਸਭੇ ਢਾਈਆਂ ਢੇਰੀਆਂ।
ਆਇਆ ਆਸਰਾ ਤੇਰਾ।
ਹੋਰ ਸਭੇ ਢਾਈਆਂ ਢੇਰੀਆਂ।
ਇੱਕ ਤੱਕਿਆ ਆਇਆ ਆਸਰਾ ਤੇਰਾ।
ਹੋਰ ਸਭੇ ਢਾਈਆਂ ਢੇਰੀਆਂ।
ਸਗਲ ਦੁਆਰ ਕੋ ਛਾਡ ਕੈ
ਤੁਹਾਰੋ ਦੁਆਰ।
ਬਾਹਿ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਧੀਰੋ ਦੇਖ ਤੁਮਾਰੇ ਰੰਗਾ, ਤੂੰ ਹੀ ਸੁਆਮੀ, ਤੂੰ ਹੀ ਬਸੈ ਸਾਧ ਕੈ ਸੰਗਾ। ਖਿਨ ਮੈਂ ਸਾਧ ਨਿਵਾਜੈ ਠਾਕੁਰ, ਨੀਚ ਕੀਟ ਕੋ ਕਰੇ ਕਬਹੂ ਨਾ ਵਿਸਰੋ ਹੀਏ ਮੋਹ ਤੇ ਨਾਨਕ ਦਾਸ ਇਹ ਵਰ।